ਸਤਿ ਸ੍ਰੀ ਅਕਾਲ, Azz News24 ਤੇ ਤੁਹਾਡਾ ਸਵਾਗਤ ਹੈ ਦਰਸ਼ਕਾਂ ਦਾ ਤੇ ਮੈਂ ਜਸਵਿੰਦਰ ਬੋਪਾਰਾ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਹਲਕਾ ਜਲਾਲਾਬਾਦ ਦੇ ਪਿੰਡ ਬਾਹਮਣੀਵਾਲਾ ਤੋਂ, ਜਿੱਥੇ ਇਹਨਾਂ ਕਿਸਾਨਾਂ ਦੇ ਵੱਲੋਂ ਇੱਕ ਕਿਸਾਨ ਦੇ ਉੱਪਰ ਦੋਸ਼ ਲਗਾਏ ਗਏ ਨੇ। ਇਹਨਾਂ ਕਿਸਾਨਾਂ ਦਾ ਕਹਿਣਾ ਹੈ ਕਿ ਇਸ ਕਿਸਾਨ ਦੇ ਵੱਲੋਂ ਆਪਦੀ ਜ਼ਮੀਨ ਦੇ ਵਿੱਚੋਂ ਸਰਕਾਰੀ ਖਾਲੇ ਦੀ ਜਗ੍ਹਾ ਤੇ ਪਈਆਂ ਹੋਈਆਂ ਪਾਈਪਾਂ ਪੁੱਟ ਕੇ ਜਿਹੜੀਆਂ ਸਾਈਡ ਤੇ ਕਰ ਦਿੱਤੀਆਂ ਗਈਆਂ ਨੇ। ਸਾਨੂੰ ਬਿਨਾਂ ਦੱਸਿਆਂ ਤੋਂ ਜਦ ਸਵੇਰੇ ਪਾਣੀ ਲਗਾਉਣ ਦੇ ਲਈ ਆਏ ਤਾਂ ਇਹਨਾਂ ਨੂੰ ਉਦੋਂ ਪਤਾ ਲੱਗਾ। ਤਾਂ ਜਦ ਦੂਜੇ ਪਾਸੇ ਦੂਸਰੀ ਧਿਰ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਇਹਨਾਂ ਪਾਈਪਾਂ ਨੂੰ ਸਾਈਡ ਤੇ ਕਰਨ ਦੇ ਲਈ ਜਿਹੜੀ ਅਲਾਈਨਮੈਂਟ ਚੇਂਜ ਕਰਵਾਉਣ ਦਾ ਜਿਹੜਾ ਮਾਮਲਾ ਸੀਗਾ, ਉਹ ਨਹਿਰੀ ਵਿਭਾਗ ਦੇ ਕੋਲੋਂ ਪਾਸ ਕਰਵਾਇਆ, ਤਾਂ ਉਹਦੇ ਮੁਤਾਬਕ ਹੀ ਜਿਹੜਾ ਇਹ ਅ, ਦੋ ਭਾਗਾਂ ਦੇ ਵਿੱਚ ਜ਼ਮੀਨ ਵੰਡੀ ਹੋਈ ਸੀ, ਤਾਂ ਜ਼ਮੀਨ ਦਾ ਇੱਕ ਟੁਕੜਾ ਕਰਨ ਦੇ ਲਈ ਜਿਹੜਾ ਇਹ ਮਾਮਲਾ ਜਿਹੜਾ ਨਹਿਰੀ ਵਿਭਾਗ ਤੋਂ ਪਾਸ ਕਰਵਾਇਆ ਸੀ, ਤਾਂ ਉਸ ਤੋਂ ਬਾਅਦ ਦੇ ਵਿੱਚ ਜਿਹੜੀਆਂ ਪਾਈਪਾਂ ਸਾਈਡ ਤੇ ਕੀਤੀਆਂ ਗਈਆਂ ਨੇ। ਤਾਂ ਜਦ ਦੋਨਾਂ ਧਿਰਾਂ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਦੇ ਵਿੱਚ ਨਹਿਰੀ ਵਿਭਾਗ ਦਾ ਪੱਖ ਲਿਆ ਤਾਂ ਕੀ ਕਿਹਾ ਨਹਿਰੀ ਵਿਭਾਗ ਦੇ ਐਸਡੀਓ ਸੁਨੀਲ ਕੰਬੋਜ ਨੇ, ਆਓ ਤੁਸੀਂ ਵੀ ਸੁਣੋ। ਬਾਈ ਜੀ, ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਸਾਹਿਬ, ਮੇਰਾ ਨਾਮ ਓਮ ਪ੍ਰਕਾਸ਼ ਹੈ, ਬਾਹਮਣੀ ਵਾਲਾ ਪਿੰਡ ਸਾਡਾ।
ਹੂੰ ਕੀ ਮਸਲਾ ਕੀ ਹੈ?
ਬਾਹਰ ਢਾਣੀ ਆਪਣੇ। ਮਸਲਾ ਸਾਹਿਬ, ਇਹ ਸਾਡਾ ਨਾ ਸਰਕਾਰੀ ਖਾਲ ਹੈ, ਅੱਜ ਤੋਂ ਪੰਜਾਹ ਸਾਲ ਪਹਿਲਾਂ ਪਾਣੀ ਲਾ ਰਹੇ ਸੀ।
ਅੱਛਾ ਜੀ।
ਪੰਜਾਹ ਸਾਲ ਹੋ ਗਏ ਇਸੇ ਖਾਲ 'ਚ ਪਾਣੀ ਲਾਣੇ। ਪਾਣੀ ਟੁੱਟਣ ਦੇ ਕਰਕੇ ਅਸੀਂ ਪੰਚਾਇਤ ਤੇ ਅਸੀਂ ਆਦੇ ਪੈਸੇ ਇਕੱਠੇ ਕਰਕੇ ਸਾਰੇ ਜਿੰਨੇ ਵੀ ਹਿੱਸੇਦਾਰ ਨੇ, ਕਿਸੇ ਨੂੰ ਛੇ ਸੌ ਲਾ ਕੇ, ਸੱਤ ਸੌ ਲਾ, ਇਸ ਤਰੀਕੇ ਕਰਕੇ ਇਕੱਠੇ ਕਰਕੇ ਹਰੇਕ ਕਿੱਲੇ ਦੇ ਪੈਸੇ ਇਕੱਠੇ ਕਰਕੇ ਇੱਕ ਪਾਈਪਾਂ ਪਵਾਈਆਂ ਸੀ।
ਹੂੰ ਹੂੰ ਅੱਛਾ।
ਪਾਈਪਾਂ ਪਾਉਣ ਕਰਕੇ ਪਾਣੀ ਜਿਹੜੇ ਪਾਈਪਾਂ ਤਾਂ ਪਵਾਈਆਂ ਸੀ, ਅਗਲਿਆਂ ਨੂੰ ਪਾਣੀ ਨਹੀਂ ਲੱਗਦਾ ਸੀ ਸਹੀ ਢੰਗ ਨਾਲ ਖਾਲੇ ਵਾਲੀ ਜਗ੍ਹਾ ਤੇ।
ਖਾਲੇ ਵਾਲੀ ਜਗ੍ਹਾ ਤੇ। ਅੱਛਾ।
ਇਸ ਕਰਕੇ ਇਸ ਕਰਕੇ ਅਸੀਂ ਇੱਥੇ ਪਾਈਪਾਂ ਪਵਾਤੀਆਂ।
ਅੱਛਾ।
ਪਾਈਪਾਂ ਪਾਈਆਂ ਨੂੰ ਘੱਟੋ ਘੱਟ ਅੱਜ ਚਾਰ ਪੰਜ ਸਾਲ ਹੋ ਚੱਲੇ ਨੇ।
ਕਿੰਨੀ ਲੰਬਾਈ ਹੈ ਖਾਲੇ ਦੀ ਜਿੱਥੇ ਜਿੱਥੇ ਪਾਈਪਾਂ ਪਾਈਆਂ?
ਅਸੀਂ ਪਾਈਪਾਂ ਪਾਈਆਂ ਸੀ ਪੰਜ ਕਿੱਲੇ, ਪੰਜ ਕਿੱਲੇ ਪਾਈਪਾਂ ਪਾਈਆਂ ਸੀ ਸਾਹਿਬ ਜੀ।
ਅੱਛਾ। ਅੱਛਾ।
ਤੇ ਇਹ ਹੁਣ ਕੀ ਕੰਮ ਕੀਤਾ ਸਾਨੂੰ ਨਹੀਂ ਪਤਾ, ਰਾਤ ਲੱਗਿਆ। ਇਹ ਸਾਡਾ ਸਰਕਾਰੀ ਖਾਲ ਦੇ ਤੁਸੀਂ ਪਾਈਪਾਂ ਪਾਈਆਂ ਸੀ ਤੇ ਜਦੋਂ ਅਸੀਂ ਇੱਥੇ ਆ ਕੇ, ਅੱਜ ਸਾਡੀ ਵਾਰੀ ਸੀ ਸੁਬਾਹ।
ਹੂੰ। ਹੂੰ। ਅੱਛਾ।
ਸਾਡੀ ਵਾਰੀ, ਜਦੋਂ ਅਸੀਂ ਵਾਰੀ ਲਾਉਣ ਆਏ ਤੇ ਵੇਖਿਆ ਕਿ ਇਹਨਾਂ ਨੇ ਪਾਈਪਾਂ ਪੱਟ ਪੱਟੀਆਂ ਵੀ ਸਾਰੀਆਂ, ਖਾਲਾ ਸਾਰਾ ਢਾਹ ਕੇ ਪਾਈਪਾਂ ਇਹਨਾਂ ਨੇ ਦੂਸਰੇ ਪਾਸੇ ਕਰਤੀਆਂ ਸੀ, ਇੱਧਰ ਜਿਹੜੀਆਂ ਇੱਧਰ ਇੱਧਰ ਖੇਤ ਨੂੰ ਜੀ।
ਹੂੰ। ਅੱਛਾ। ਕਿੱਥੇ? ਆਹ ਵਾਲੀਆਂ ਜਿਹੜੀਆਂ? ਅੱਛਾ।
ਇਸ ਤੋਂ ਜਦੋਂ ਉਹਨਾਂ ਨੂੰ ਪਿਆਰ ਨਾਲ ਪੁੱਛਿਆ, ਸਾਹਿਬ ਵੀ ਸਾਨੂੰ ਸਾਡੇ ਤੇ ਗਲ ਪੈਂਦੇ ਨੇ, ਕਿਉਂਕਿ ਅਸੀਂ ਇੰਨੇ ਦਾਰ ਹਿੱਸੇ ਦੇ ਮ- ਮੋਘੇ ਦੇ ਹਿੱਸੇਦਾਰ ਹਾਂ।
ਹੂੰ। ਹੂੰ।
ਸਾਡਾ ਸਾਰਾ ਪਾਣੀ ਜਿਹੜਾ ਅੱਜ ਸਾਡੀ ਸਾਰੀਆਂ ਸਾਰਿਆਂ ਦੀਆਂ ਵਾਰੀਆਂ ਸੀ ਜਿਹੜੀ ਜਿਹੜੀਆਂ ਸਾਰਾ ਸਾਡਾ ਪਾਣੀ ਖਰਾਬ ਹੋ ਗਿਆ, ਸਾਰੀਆਂ ਦੀਆਂ ਵਾਰੀਆਂ ਖਰਾਬ ਹੋ ਗਈਆਂ।
ਹੂੰ। ਅੱਛਾ।
ਇਸ ਕਰਕੇ ਸਾਨੂੰ ਸਾਡੀ ਜ਼ਮੀਨ ਨੂੰ ਜੇ ਅਸੀਂ ਇਸ ਨੂੰ ਇੱਧਰ ਨਹੀਂ ਬਣਾਉਂਦੇ ਤਾਂ ਸਾਡੀ ਸਾਰੀ ਜ਼ਮੀਨ ਨੂੰ ਪਾਣੀ ਨਹੀਂ ਲੱਗ ਲੱਗਣਾ ਚਾਹੁੰਦਾ।
ਹੂੰ। ਅੱਛਾ।
ਇਸ ਕਰਕੇ ਕਿਰਪਾ ਕਰਕੇ ਸਾਡੇ ਤੇ ਇਸ ਪਾਣੀ ਜਿਹੜੀ ਪਾਈਪਾਂ ਨੇ ਇੱਧਰ ਹੀ ਲਾਈਆਂ ਕੀਤੀਆਂ ਜਾਣ।
ਹੂੰ। ਨਹੀਂ, ਤੁਹਾਨੂੰ ਦੱਸਿਆ ਹੀ ਨਹੀਂ ਉਹਨਾਂ ਨੇ ਵੀ ਪਾਈਪਾਂ ਹੀ ਪੱਟਤੀਆਂ?
ਜਦੋਂ ਇਹਨਾਂ ਨੇ ਪੱਟੀਆਂ ਸਾਨੂੰ ਕੋਈ ਇਤਲਾਹ ਨਹੀਂ ਦਿੱਤੀ, ਸਾਨੂੰ ਪਤਾ ਨਹੀਂ।
ਹੂੰ।
ਅਸੀਂ ਸਵੇਰ ਆ ਕੇ ਵੇਖਿਆ, ਰਾਤ ਨੂੰ ਇਹਨਾਂ ਟਰੈਕਟਰ ਨਾਲ ਲੱਗੇ ਰਹੇ ਨੇ, ਸਾਰੇ ਪੱਟ ਕੇ ਦੂਸਰੇ ਪਾਸੇ ਕਰਤੀਆਂ ਇਹਨਾਂ ਨੇ।
ਹੂੰ। ਕੀ ਨਾਂ ਕੀ ਉਹਨਾਂ ਦਾ?
ਇੱਕ ਦਿਨ ਦੇ ਬਲਵਿੰਦਰ ਸਿੰਘ ਜੀ, ਬਲ- ਬਲਵਿੰਦਰ ਕੁਮਾਰ।
ਅੱਛਾ। ਕਿੱਥੋਂ ਦੇ ਰਹਿਣ ਵਾਲੇ ਨੇ?
ਇਹ ਸ਼ਹਿਰ ਦੇ ਜੀ, ਜਲਾਲਾਬਾਦ ਦੇ।
ਅੱਛਾ, ਜਲਾਲਾਬਾਦ ਦੇ।
ਹਾਂਜੀ ਹਾਂਜੀ।
ਅੱਛਾ, ਕੀ ਮੰਗ ਕਰਦੇ ਹੋ ਤੁਸੀਂ?
ਸਾਨੂੰ ਮੰਗ ਸਾਹਿਬ ਇਹ ਵਾ, ਸਾਡਾ ਜਿਹੜਾ ਪਾਣੀ ਹੈ, ਜਿਹੜੇ ਹਿਸਾਬ ਨਾਲ ਸਾਡਾ ਨਕਸ਼ੇ ਮੁਤਾਬਕ ਪੁਰਾਣਾ ਖੜਾ ਖੜਾ ਹੈ, ਜਿੱਥੇ ਪਾਈਪਾਂ ਉੱਥੇ ਪਾਈਆਂ ਜਾਣ।
ਹੂੰ। ਅੰਕਲ ਜੀ, ਕੀ ਨਾਮ ਹੈ?
ਮੇਰਾ ਨਾਮ ਸ਼ਾਮ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਜੇ?
ਪਿੰਡ ਬਾਹਮਣੀਵਾਲ ਦੇ ਰਹਿਣ ਵਾਲਾ ਜੀ।
ਕੀ ਮਸਲਾ ਕੀ ਹੈ?
ਮਸਲਾ ਇਹ ਜੀ, ਇਹ ਸਰਕਾਰੀ ਖਾਲਾ ਚੱਲ ਰਿਹਾ ਸੀ ਬੜੇ ਸਾਲ ਤੋਂ ਜੀ।
ਹੂੰ। ਅੱਛਾ।
ਸਾਡੀ ਸਾਡੇ ਜਨਮ ਤੋਂ ਵੀ ਪਹਿਲਾਂ ਦਾ ਜੀ।
ਅੱਛਾ।
ਸਾਡੇ ਬਜ਼ੁਰਗ ਇੱਥੇ ਖਾਲੇ 'ਚ ਪਾਣੀ ਲਾ ਰਹੇ ਸੀ।
ਹੂੰ।
ਕੱਲ੍ਹ ਦੀ ਗੱਲ ਹੈ ਜੀ, ਇਹਨਾਂ ਇਹ ਖਾਲਾ ਪੱਟ ਕੇ ਆਪ ਦੇ ਖੇਤ ਨੂੰ ਇਹ ਪਾਈਪਾਂ ਕਰ ਲਈਆਂ ਨੇ।
ਹੂੰ। ਹੂੰ। ਹੂੰ, ਪਾਈਪਾਂ ਪਾਈਆਂ ਸੀ ਤੁਸੀਂ ਖਾਲੇ 'ਚ?
ਪਹਿਲਾਂ ਪਾਪਾ ਆਪ ਦੇ ਖਰਚੇ ਤੇ ਪਾਈਆਂ ਸੀ ਜੀ।
ਅੱਛਾ।
ਹਾਂਜੀ ਹਾਂਜੀ, ਉਹ ਪਾਈਪਾਂ ਪੱਟ ਕੇ ਇਹਨਾਂ ਆਪ ਦੇ ਖੇਤ ਨੂੰ ਕਰ ਲਈਆਂ ਨੇ।
ਹਾਂ।
ਜੋ ਵੀ ਰਕਬਾ ਵੀ ਉਹ ਇਸ ਮੋਗੇ ਦਾ ਨਹੀਂ ਹੈਗਾ ਜੀ।
ਜ- ਜ- ਜਿਹੜੀ ਜ਼ਮੀਨ ਵਾਲਿਆਂ ਨੂੰ ਇਹ ਖਾਲਾ ਲੱਗਦਾ ਸੀ, ਉਹਨਾਂ ਨੂੰ ਦੱਸਿਆ ਨਹੀਂ ਜਦੋਂ ਪਾਈਪਾਂ ਪੱਟੀਆਂ?
ਕਿਸੇ ਨੂੰ ਕਿਸੇ ਨੂੰ ਇਤਲਾਹ ਨਹੀਂ ਦਿੱਤੀ, ਤੁਹਾਡੇ ਸਾਹਮਣੇ ਸਾਰੇ ਖੜੇ ਨੇ ਜੀ, ਕਿਸੇ ਨੂੰ ਇਹਨਾਂ ਕੋਈ ਇਤਲਾਹ ਨਹੀਂ ਦਿੱਤੀ।
ਹਾਂ। ਹੂੰ, ਕਿੰਨੇ ਘਰ ਲੱਗਦੇ ਨੇ ਇਸ ਖਾਲੇ ਤੇ?
ਆਪਦੀ ਮਰਜ਼ੀ ਨਾਲ ਘੱਟੋ ਘੱਟ ਇੱਧਰ ਵੀਹ ਘਰ ਲੱਗਦੇ ਨੇ।
ਅੱਛਾ।
ਹਾਂਜੀ, ਇਹਨਾਂ ਕਿਸੇ ਨੂੰ ਕੋਈ ਇਤਲਾਹ ਨਹੀਂ ਦਿੱਤੀ।
ਤੇ ਤੁਹਾਨੂੰ ਕਦੋਂ ਪਤਾ ਲੱਗਾ ਫਿਰ?
ਸਾਨੂੰ ਅੱਜ ਸੁਬਾਹ ਪਤਾ ਲੱਗਾ ਹੈ, ਸਾਡੀ ਅੱਜ ਹੀ ਵਾਰੀਆਂ ਸ਼ੁਰੂ ਹੁੰਦੀਆਂ ਨੇ ਇੱਧਰ- ਇੱਧਰਲੇ ਰਕਬੇ ਦੀਆਂ।
ਹੂੰ। ਅੱਛਾ।
ਜਦੋਂ ਅਸੀਂ ਆ ਕੇ ਵੇਖਿਆ,
ਤੇ ਇਹਨਾਂ ਨੇ ਕੀ ਕਾਰਨ ਕੀ ਹੈ ਜਿਹੜਾ ਇਹਨਾਂ ਨੇ ਪਾਈਪਾਂ ਪੱਟਤੀਆਂ ਰਾਤੋਂ ਰਾਤ?
ਇਹ ਆਪਦੇ ਖੇਤ ਨੂੰ ਲਿਜਾਣ ਦੀ ਖਾਤਰ ਹੈ ਤੇ ਇੱਧਰ ਸਾਨੂੰ ਖਰਾਬ ਕਰਨ ਦੀ ਖਾਤਰ ਹੈ।
ਕਿਉਂ? ਅੱਛਾ।
ਸਾਡਾ ਪਾਣੀ ਕਿਉਂਕਿ ਇਹ ਨਾ ਲੱਗੇ ਤੇ ਇਹ ਆਪ ਸਾਡਾ ਪਾਣੀ ਲਾਉਣਾ ਚਾਹੁੰਦੇ ਨੇ।
ਅੱਛਾ, ਕੀ ਮੰਗ ਕਰਦੇ ਹੋ ਤੁਸੀਂ?
ਮੰਗ ਅਸੀਂ ਇਹ ਕਰ ਰਹੇ ਹਾਂ, ਜਿੱਥੇ ਸਾਡਾ ਖਾਲਾ ਸੀ ਉੱਥੇ ਸਾਨੂੰ ਖਾਲੇ 'ਚ ਪਾਈਪਾਂ ਪਵਾ ਕੇ ਇੱਧਰ ਪਾਣੀ ਲਵਾਇਆ ਜਾਵੇ, ਕਿਉਂਕਿ ਸਾਡਾ ਪਾਣੀ ਉੱਧਰ ਨਹੀਂ ਲੱਗਣਾ ਤੇ ਇਹ ਆਪਦੇ ਖੇਤ ਦਾ ਆਪਦਾ ਭਲਾ ਕਰਨਾ ਚਾਹੁੰਦੇ ਨੇ, ਸਾਡਾ ਨੁਕਸਾਨ ਕਰਨਾ ਚਾਹੁੰਦੇ ਨੇ।
ਹੂੰ। ਹੂੰ। ਜੀ। ਜੀ। ਤੇ ਜਿਹੜੇ ਕਿਸਾਨ ਵੱਲੋਂ ਪਾਈਪਾਂ ਪੱਟੀਆਂ ਗਈਆਂ, ਉਹਨਾਂ ਦਾ ਕੀ ਨਾਮ ਹੈ?
ਉਹਦਾ ਨਾਮ ਬਲਵਿੰਦਰ ਸਿੰਘ, ਬਲਵਿੰਦਰ ਕੁਮਾਰ ਸਨ of Satpal Singh.
ਮੇਰਾ ਨਾਮ ਪ੍ਰਵਿੰਦਰ ਸਿੰਘ ਸੋਨੂ ਹੈ।
ਕੀ ਮਸਲਾ ਕੀ ਹੈ ਖਾਲੇ ਦਾ?
ਇਹ ਖਾਲਾ ਸੀ ਜੀ, ਚੱਲਦਾ ਪਿਆ ਪਹਿਲਾਂ। ਇਹ ਖਾਲਾ ਇਹਨਾਂ ਨੇ ਕੀਤਾ ਜੀ, ਆਪਣੀ ਦੋਨਾਂ ਤਰਫ ਜ਼ਮੀਨ ਸੀ ਇਹਨਾਂ ਦੋਨਾਂ ਸਾਈਡ ਜੀ। ਇਹਨਾਂ ਨੂੰ ਹੁਣ, ਹਾਂਜੀ, ਦੋਨਾਂ ਸਾਈਡ ਲੱਗਦਾ ਜੀ, ਇਹਨਾਂ ਦੇ ਟੋਟੇ ਦੋ ਹੋਏ ਪਏ ਸੀਗੇ।
ਅੱਛਾ ਜੀ, ਵਿੱਚੋਂ ਲੰਘਦਾ ਸੀ? ਅੱਛਾ।
ਇਹਨਾਂ ਨੇ ਇੱਕ ਤਰਫਾ ਪਾਸ ਕਰਵਾ ਕੇ ਇਹਨਾਂ ਨੇ ਨਕਸ਼ੇ ਦੇ ਅਕੋਰਡਿੰਗ ਪਾਸ ਕਰਵਾਇਆ ਜੀ।
ਹੂੰ। ਹੂੰ। ਹੂੰ।
ਪਾਸ ਕਰਵਾ ਕੇ ਨਹਿਰੀ ਵਿਭਾਗ ਤੋਂ ਇਹਨਾਂ ਨੇ ਹੁਣ ਇੱਕ ਸਾਈਡ ਤੇ ਆਪਣੇ ਪਾਈਪ ਜ਼ਮੀਨ ਨਾਲ ਲਾ ਲਾ ਰਹੇ ਨੇ, ਸਾਈਡ ਸਾਈਡ ਤੇ ਕਰ ਰਹੇ ਨੇ।
ਅੱਛਾ, ਸਾਈਡ ਤੋਂ ਜ਼ਮੀਨ ਦੇ ਕਿਨਾਰੇ ਤੋਂ ਕੱਢ ਰਹੇ ਨੇ। ਅੱਛਾ।
ਹਾਂਜੀ, ਤੇ ਜਿਹੜਾ ਵੀ ਕੋਈ ਮਤਲਬ ਖਰਚਾ ਟੁੱਟ ਭੱਜ ਉਹ ਉਹ ਇਹਨਾਂ ਦੇ ਆਪਦੀ ਤਰਫੋਂ ਕਰ ਰਹੇ ਨੇ।
ਹੂੰ। ਹੂੰ।
ਤੇ ਬਸ ਦੋ ਘਰ ਹੈਗੇ ਨੇ, ਉਹਨਾਂ ਨੂੰ ਬਾਕੀ ਸਾਰੇ ਸਹਿਮਤ ਨੇ
ਉਹ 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 ਇਹ ਕਹਿ ਰਹੇ ਨੇ ਕਿ ਇਹ ਇਹਨਾਂ ਦਾ ਨਾਂ ਲੈ ਰਹੇ ਨੇ ਬਲਵਿੰਦਰ ਹੁਣਾਂ ਦਾ, ਵੀ ਇਹ ਆਪਦੇ ਆਪਦੇ ਵਾਲੇ ਪਾਸੇ ਨੂੰ ਖਾਲਾ ਲਿਜਾ ਰਹੇ ਨੇ।
ਜੀ। ਨਹੀਂ ਜੀ, ਇਹ ਸਖਾਲਾ ਸਿੱਧਾ ਜਾ ਰਿਹਾ, ਸਿਰਫ ਪੈਲੀ ਇਹਨਾਂ ਦੋਨਾਂ ਸਾਈਡ, ਅੱਗੇ ਵੀ ਪੈਲੀ ਇਹਨਾਂ ਦੀ ਸੀ, ਵਿਚਾਲੇ ਜਾ ਰਿਹਾ ਸੀ, ਹੁਣ ਇੱਕ ਸਾਈਡ ਤੇ ਕੀਤਾ ਗਿਆ ਹੈ।
ਅੱਛਾ। ਹੂੰ। ਵੀ ਸਾਈਡ ਤੇ ਕੀਤਾ ਗਿਆ ਯਾਨੀ ਕਿ। ਹੂੰ।
ਬਸ ਹੁਣ ਇੰਨਾ ਥੋੜਾ ਜਿਹਾ ਫਰਕ ਹੈ ਵੀ ਪਹਿਲਾਂ ਦੋ ਫਾੜ ਵਿਚਾਲੇ ਟੇਢੀ ਜਾ ਰਹੀ ਸੀ ਤੇ ਨੁਕਰੀ, ਹੁਣ ਇਹਨਾਂ ਨੇ ਇੱਕ ਸਾਈਡ ਆਪਣੀ ਕੱਢ ਲਈ ਪਾਈਪ।
ਹੂੰ। ਹੂੰ। ਜੀ।
ਹਾਂਜੀ, ਖਾਲਾ ਉਸੇ ਤਰੀਕੇ ਨਾਲ ਚੱਲੂਗਾ ਜੀ, ਪਾਈਪਲਾਈਨ ਪਾ ਕੇ ਦੇਣਗੇ, ਖਾਲਾ ਅੱਗੋਂ ਪੂਰੀ ਮੁਰੰਮਤ
ਖਾਲਾ ਉਸੇ ਤਰੀਕੇ ਨਾਲ ਚੱਲੇਗਾ?
ਪੈਪ ਦੋ ਡੇਢ
ਕਰਕੇ ਦੇਣਗੇ ਜੀ।
ਇਹ ਜਿਹੜਾ ਨਕਸ਼ਾ ਤੁਸੀਂ ਹੱਥ 'ਚ ਫੜਿਆ, ਇਹ ਸਾਰਾ ਮਾਮਲਾ ਪਾਸ ਕਰਵਾਇਆ?
ਦੋ ਕਿੱਲਿਆਂ ਦੀ ਜਗ੍ਹਾ ਪਾ ਕੇ ਦੇਣਗੇ।
ਪਾਸ ਕਰਵਾਇਆ ਹੋਇਆ ਜੀ, ਨਹਿਰੀ ਵਿਭਾਗ ਤੋਂ ਪਾਸ ਹੋਇਆ ਹੋਇਆ ਆ।
ਅੱਛਾ। ਜੀ।
ਦੋਨਾਂ ਸਾਈਡ ਐਪਲੀਕੇਸ਼ਨ ਇਹਨਾਂ ਦਿੱਤੀ ਸੀ ਜੀ, ਨਹਿਰੀ ਵਿਭਾਗ ਤੋਂ ਫਿਰੋਜ਼ਪੁਰ ਤੋਂ ਪਾਸ ਹੋ ਕੇ ਆਇਆ ਹੋਇਆ।
ਜੀ। ਕੀ ਕੀ ਨਾਮ ਹੈ?
ਕਿੱਕਰ ਸਿੰਘ ਜੀ।
ਇੱਥੋਂ ਦੇ ਰਹਿਣ ਵਾਲੇ ਹੋ?
ਹਾਂਜੀ।
ਅੱਛਾ ਜੀ, ਕੀ ਇਹ ਖਾਲੇ ਵਾਲਾ ਮਸਲਾ ਕੀ ਹੈ?
ਖਾਲੇ ਵਾਲਾ ਮਸਲਾ ਜੀ, ਇਹਨਾਂ ਦੇ ਜ਼ਮੀਨ ਵਿੱਚੋਂ ਦੋ ਫਾੜ ਹੁੰਦੀ ਹੈ ਜੀ।
ਅੱਛਾ।
ਇਸ ਕਰਕੇ ਇਹਨਾਂ ਸਹਿਮਤੀ ਨਾਲ ਕਹਿੰਦੇ ਵੀ ਬਾਰ-ਬਾਰ ਕਰ ਦਈਏ ਖਾਲਾ ਜੀ।
ਹੂੰ, ਇਹ ਤੁਹਾਨੂੰ ਵੀ ਲੱਗਦਾ ਇਸੇ ਖਾਲੇ ਦਾ ਪਾਣੀ?
ਹਾਂਜੀ, ਸਾਨੂੰ ਪਾਣੀ ਲੱਗ।
ਅੱਛਾ, ਤੁਹਾਡੀ ਸਹਿਮਤੀ ਹੈ ਖਾਲਾ ਪਾਸੇ ਕਰਨ 'ਚ?
ਹਾਂਜੀ, ਹੈਗੀ ਸਹਿਮਤੀ।
ਅੱਛਾ।
ਹਾਂਜੀ।
ਤੇ ਉਸੇ ਤਰੀਕੇ ਦੇ ਨਾਲ ਹੀ ਚੱਲੇਗਾ ਜਿਵੇਂ ਅੱਗੇ ਚੱਲਦਾ ਸੀ?
ਹਾਂਜੀ, ਉਸੇ ਤਰੀਕੇ ਨਾਲ ਹੀ।
ਅੱਛਾ, ਤੇ ਜਿਹੜੇ ਘਰ ਕਹਿ ਰਹੇ ਨੇ ਕਿ ਇਹ ਨਜਾਇਜ਼ ਤੌਰ ਤੇ ਪੱਟਿਆ ਜਾ ਰਿਹਾ ਖਾਲਾ?
ਉਹ ਇੱਕ ਦੋ ਘਰ ਹੈਗੇ ਆ ਜੀ, ਉਹ ਅੜੀ ਲਾਉਂਦੇ ਪਿਆ ਜੀ ਉਹ।
ਹੂੰ। ਤੁਸੀਂ ਸਹਿਮਤ ਹੋ ਇਸ ਚੀਜ਼ ਨਾਲ?
ਹਾਂਜੀ, ਉਹ ਵਾਸਤੇ ਸਹਿਮਤ ਸੀ, ਪਹਿਲੇ ਹੀ ਸਹਿਮਤ ਸੀ, ਹੁਣ ਵੀ ਸਹਿਮਤ ਹੈ।
ਜੀ ਸਰ, ਇੱਕ ਬਾਹਮਣੀ ਵਾਲਾ ਪਿੰਡ ਤੋਂ ਨਹਿਰੀ ਖਾਲੇ ਨੂੰ ਵਾਹੁਣ ਦਾ ਜਿਹੜਾ ਕੋਈ ਮਾਮਲਾ ਸਾਹਮਣੇ ਆਇਆ, ਇਹ ਪੂਰਾ ਮਾਮਲਾ ਕੀ ਹੈ?
ਇਹ ਜੀ ਜਿਹੜਾ ਬਾਹਮਣੀ ਵਾਲਾ ਪਿੰਡ ਵਿੱਚ ਸਾਡੀ ਨਹਿਰ ਬਰਕਤਵਾ ਕ੍ਰਾਸ ਕਰਦੀ ਹੈ ਅਤੇ ਬਰਕਤਵਾ ਅਤੇ ਮੋਗਾ ਹੈਗਾ ਬਾਈ ਜ਼ੀਰੋ ਪੈਂਤੀ ਰਾਈਟ।
ਉਹਦੇ ਖਾਲ ਦੇ ਅਲਾਈਨਮੈਂਟ ਬਾਰੇ ਅਜੇ ਕੁਮਾਰ ਪੁੱਤਰ ਬਲਵਿੰਦਰ ਕੁਮਾਰ ਜੀ ਵੱਲੋਂ ਦਰਖਾਸਤ ਦਿੱਤੀ ਗਈ ਸੀ, ਜਿਹਦੀ ਪੜਤਾਲ ਤੋਂ ਬਾਅਦ ਐਕਸ਼ਨ ਸਾਹਿਬ ਵੱਲੋਂ ਕੋਰਟ ਰਾਹੀਂ ਤੇਈ ਸੱਤ ਦੋ ਹਜ਼ਾਰ ਚੌਵੀ ਨੂੰ ਫੈਸਲਾ ਕੀਤਾ ਗਿਆ ਸੀ ਖਾਲ ਦੀ ਅਲਾਈਨਮੈਂਟ ਚੇਂਜ ਕਰਨ ਦਾ।
ਜੀ।
ਤੇ ਉਸ ਫੈਸਲੇ ਦੇ ਤਹਿਤ ਹੀ ਇਹ ਖਾਲੇ ਦੀ ਅਲਾਈਨਮੈਂਟ ਚੇਂਜ ਹੋਈ ਹੈ ਜੀ।
ਜੀ, ਇਹ ਜਿਸ ਤਰੀਕੇ ਦੇ ਨਾਲ ਉਹ ਕਹਿ ਰਹੇ ਨੇ ਕਿ ਅ, ਸਾਡੀ ਬਿਨਾਂ ਸਹਿਮਤੀ ਤੋਂ ਜਿਹੜਾ ਇਹ ਕੰਮ ਕੀਤਾ ਗਿਆ, ਇਹ ਜਦੋਂ ਇਹਨਾਂ ਦੇ ਇਹਨਾਂ ਦੇ ਵੱਲੋਂ ਜਿਹੜਾ ਇਹ ਮਾਮਲਾ ਮਹਿਕਮੇ ਦੇ ਧਿਆਨ 'ਚ ਲਿਆਂਦਾ ਗਿਆ ਸੀ, ਉਦੋਂ ਸਹਿਮਤੀ ਹੋਈ ਸੀ ਸਾਰਿਆਂ ਦੀ?
ਇਹ ਜਿਸ ਸਮੇਂ ਕੇਸ ਚੱਲ ਰਿਹਾ ਸੀ, ਉਸ ਸਮੇਂ ਚੌਦਾਂ ਬੰਦਿਆਂ ਨੂੰ, ਪਿੰਡ ਦੇ ਜਿਹੜੇ ਹਿੱਸੇਦਾਰ ਸੀਗੇ, ਉਹਨਾਂ ਨੂੰ ਇਤਲਾਹ ਹੋਈ ਹੋਈ ਹੈ।
ਜੀ ਜੀ।
ਤੇ ਬਟ ਕੋਰਟ ਵਿੱਚ ਇੱਕ ਬੰਦਾ ਪੇਸ਼ ਹੋਇਆ, ਇਸ ਤੋਂ ਇਲਾਵਾ ਬਾਕੀ ਬੰਦੇ ਕੋਰਟ ਵਿੱਚ ਪੇਸ਼ ਨਹੀਂ ਹੋਏ।
ਜੀ।
ਤੇ ਬਾਕੀ ਕੇਸ ਦੇ ਵਿੱਚ ਬਿਆਨ ਵਗੈਰਾ ਸ਼ਾਮਲ ਹੈ ਹਿੱਸੇਦਾਰਾਂ ਦੇ, ਉਹਨਾਂ ਦੀ ਸਹਿਮਤੀ ਦੇ ਅਨੁਸਾਰ ਹੀ ਫੈਸਲਾ ਕੀਤਾ ਗਿਆ।
ਜੀ। ਇਹ ਜਿਹੜੀ ਅਲਾਈਨਮੈਂਟ ਚੇਂਜ ਕੀਤੀ ਆ?
ਜੀ।
ਜੀ, ਧੰਨਵਾਦ।